ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤ ਮਿੱਤਰਾਂ ਨੂੰ। ਲਓ ਜੀ, ਹੁਣ ਤੁਹਾਨੂੰ ਬਠਿੰਡੇ ਜਾਣ ਦੀ ਲੋੜ ਨਹੀਂ, ਕਿਉਂਕਿ ਆਪਣੇ ਅਬੋਹਰ ਦੇ ਵਿੱਚ ਖੁੱਲ ਗਿਆ ਐਮਾਜ਼ੋਨ ਦਾ ਗਡਾਊਨ। ਸੋ sitto road, ਆਧਾਰਸ਼ਿਲਾ ਸਕੂਲ ਦੇ ਨੇੜੇ, sitto road ਦੇ ਉੱਪਰ। ਆਓ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਆਪਾਂ। ਵੈਕਸਿੰਗ ਪਲਾਂਟ ਸੀ, ਉਸ ਦੇ ਵਿੱਚ ਇਹ ਗਡਾਊਨ ਖੁੱਲਿਆ ਜੀ। ਹੋਲਸੇਲ ਦਾ ਗਡਾਊਨ ਹੈ ਇਹ। ਜਗ੍ਹਾ ਤੁਸੀਂ ਦੇਖ ਹੀ ਚੁੱਕੇ ਹੋ। ਆਜੋ ਜੀ, ਆਪਾਂ ਚੱਲਦੇ ਆਂ ਗਡਾਊਨ ਦੇ ਅੰਦਰ ਤੇ ਕਰਦੇ ਆਂ ਗੱਲਬਾਤ, ਕੀ ਕੀ ਆਈਟਮਾਂ ਉਹਨਾਂ ਕੋਲੇ ਸਮਾਨ ਦੀਆਂ। ਆ YouTube channel Bhupinder Hayer ਤੋਂ।
ਹਾਂਜੀ।
ਤੇ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਇਸ ਨਵੇਂ ਗਡਾਊਨ ਦੀਆਂ।
ਤੁਹਾਨੂੰ ਸ਼ੁਕਰੀਆ ਸ਼ੁਕਰੀਆ। ਆਜੋ ਸਰ, ਬੈਠੋ।
ਤੇ ਬਸ ਬਹਿਣਾ ਨਹੀਂ, ਜਾਣਕਾਰੀ ਦਿਓ ਸਾਨੂੰ ਆਪਣੇ ਕੋਲੇ ਕੀ ਕੀ ਸਮਾਨ ਹੈ। ਤੇ ਆ ਜਾਓ ਦੋਸਤੋ, ਆਪਾਂ ਤੁਹਾਨੂੰ ਸਟਾਰਟਿੰਗ ਕਰਦੇ ਆਂ ਬੈਗਸ ਤੋਂ।
ਇਹ ਕੋਈ ਮਰਜ਼ੀ ਲਗੇਜ ਲੈ ਲਓ ਜੀ, ਇਹ MRP ਤੋਂ ਤੁਹਾਨੂੰ ਦਵਾਂਗੇ 75% ਲੈਸ ਤੇ ਜੀ।
75% ਲੈਸ।
ਹਾਂਜੀ।
ਲਓ ਜੀ, ਇਹ ਲਗੇਜ ਬੈਗ ਬਹੁਤ ਵਧੀਆ ਇਹਨਾਂ ਕੋਲੇ, ਜੋ ਕਿ 75% ਡਿਸਕਾਊਂਟ ਹੈ ਇਹਨਾਂ ਤੇ। ਉਸ ਤੋਂ ਅੱਗੇ ਗੋਦਰੇਜ ਦਾ ਰੈਫਰੀਜਰੇਟਰ।
ਇਹ ਆ ਗਈ 670 ਲੀਟਰ ਸਾਈਡ ਬਾਈ ਸਾਈਡ ਜੀ। ਇਹਦਾ ਰੇਟ ਹੈਗਾ ਜੀ 98,000 ਆਨਲਾਈਨ, ਤੁਹਾਨੂੰ ਪਊਗਾ ਜੀ 55,000 ਦਾ।
ਜੀ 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 ਬੱਲੇ ਬੱਲੇ ਜੀ, 98,000 ਦੀ ਆਈਟਮ ਹੈ ਤੇ ਇਹ ਆਪਾਂ ਨੂੰ ਸਿਰਫ 55,000 ਦੀ ਪਊਗੀ ਜੀ। ਬਹੁਤ ਵਧੀਆ ਪ੍ਰੋਡਕਟ ਸਾਰੇ ਇਹਨਾਂ ਦੇ ਐਮਾਜ਼ੋਨ ਦੇ।
10 ਸਾਲ ਰੇਟ ਹੈਗਾ ਜੀ ਆਨਲਾਈਨ 9000 ਰੁਪਏ, ਪਊਗੀ 5800 ਜੀ।
5800 ਰੁਪਏ ਦੀ ਆਪਾਂ ਨੂੰ।
ਹਾਂਜੀ।
ਬੱਲੇ ਬੱਲੇ। ਤੇ ਇਹ ਛੋਟੀਆਂ ਜੋ ਫਰਿੱਜਾਂ ਜੀ?
ਇਹ ਸਰ 30,000 ਰੁਪਏ ਆਨਲਾਈਨ ਹੈ, ਤੁਹਾਨੂੰ ਪਊਗੀ ਜੀ 20,000 ਰੁਪਏ ਦੀ। ਸੈਮਸੰਗ ਦੀ ਆ ਗਈ 259 ਲੀਟਰ ਕਨਵਰਟੇਬਲ ਮਾਡਲ।
ਜੀ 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 ਜੀ। ਅੱਗੇ ਕੁਝ ਆਈਟਮਾਂ ਹੋਰ ਫਰਿੱਜ ਦੀਆਂ ਪਈਆਂ ਜੀ, ਸਾਰੀਆਂ ਦਿਖਾਓ ਜੀ।
ਕੋਈ ਮਰਜ਼ੀ ਫਰਿੱਜ ਲੈ ਲਓ, ਆਨਲਾਈਨ ਤੋਂ 5-7000 ਰੁਪਏ ਫਰਕ ਹੋਊਗਾ ਜੀ ਰੇਟ 10,000 ਰੁਪਏ ਦਾ।
5-7 ਹਜ਼ਾਰ ਦਾ।
ਹਾਂਜੀ।
ਜੀ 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 ਜੀ। ਲਓ ਜੀ, ਹੋਰ ਆਪਾਂ ਦੇਖਦੇ ਹਾਂ ਕੀ ਕੀ ਆਈਟਮਾਂ। ਅੱਗੇ ਆ ਗਏ ਜੀ ਕੂਲਰ।
ਕੂਲਰ ਆ ਗਏ, ਸਾਰਾ ਕੁਝ।
ਇਹ ਕਿੰਨਾ ਡਿਸਕਾਊਂਟ ਹੈ ਜੀ ਕੂਲਰ ਤੇ?
ਇਹਦਾ ਰੇਟ 9000 ਹੈ ਜੀ, ਪਊਗਾ ਤੁਹਾਨੂੰ 5000 ਰੁਪਏ ਦਾ।
5000।
ਓਰੀਐਂਟ ਦਾ ਕੂਲਰ ਆ ਗਿਆ ਜੀ, ਬਲੋਅਰ ਵਾਲਾ।
ਜੀ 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 ਜੀ। ਆਓ ਜੀ, ਅੱਗੇ ਹੋਰ ਸਮਾਨ ਦਿਖਾਉਣੇ ਆ। LED LCD ਹੈ ਜੀ?
ਹਾਂਜੀ, ਇਹ ਸਾਰੀ LCD ਹੈ ਜੀ।
ਜੀ, ਇਹ ਕਿੰਨੇ ਇੰਚ ਦੀ ਹੈ ਜੀ?
ਇਹ ਜਿਵੇਂ ਆ ਗਈ ਜੀ OnePlus ਦੀ ਆ ਗਈ 43 ਇੰਚੀ, 29,000 ਰੁਪਏ ਰੇਟ ਹੈ, ਤੁਹਾਨੂੰ ਪਊਗੀ ਜੀ 20,000 ਰੁਪਏ ਦੀ।
ਓ ਓਕੇ ਓਕੇ ਸਰ ਜੀ, ਓਕੇ ਜੀ। ਇਹ ਸਾਰੀਆਂ ਆ ਗਈਆਂ ਜੀ LED, LCD। ਆ ਵੀ ਸਾਰੀਆਂ LCD ਹੈ ਜੀ। ਅੱਗੇ ਆ ਗਿਆ ਗੀਜ਼ਰ।
ਆ ਇਹ ਸਾਰੀ LCD। ਅੱਗੇ ਗੀਜ਼ਰ ਆ ਗਏ ਜੀ।
ਅੱਗੇ ਗੀਜ਼ਰ ਆ ਗਿਆ ਜੀ।
ਇਹ 15 ਲੀਟਰ ਗੀਜ਼ਰ ਦੇ ਦੂੰਗਾ ਜੀ ਤੁਹਾਨੂੰ 4500 ਰੁਪਏ ਦਾ ਜੀ। ਹਾਂਜੀ, ਵਿਦ ਪਾਈਪ ਵਾਲਾ ਮਾਡਲ।
4500 ਰੁਪਏ ਦਾ। ਬੱਲੇ ਬੱਲੇ ਜੀ ਬੱਲੇ। ਆਓ ਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਆਈਟਮ, ਫਿਰ ਗੀਜ਼ਰ ਹੀ ਹੈ ਤਾਂ ਜੀ।
9000 ਰੁਪਏ ਰੇਟ ਹੈ ਵੈਸੇ। ਇਹ ਟਿਫਨ ਆ ਗਏ ਬੋਸ ਦੇ। ਇਹ ਪਊਗਾ ਜੀ 500 ਰੁਪਏ ਪਰ ਪੀਸ, ਵੈਸੇ 1200 ਰੁਪਏ ਆਨਲਾਈਨ ਹੈ ਜੀ।
ਜੀ ਜੀ ਜੀ। ਉਹ ਜੀ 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 ਜੀ। ਕਿਹੜੀ ਕਿਹੜੀ ਆਈਟਮ ਆਪਣੇ ਕੋਲੇ ਮੌਜੂਦ ਹੈ ਇਲੈਕਟ੍ਰੀਸ਼ਨ ਹੈ ਜਿਹੜੀ?
ਹਰ ਕੈਟਾਗਰੀ, ਹੋਮ ਅਪਲਾਈਂਸ ਸਾਰੀ।
ਹਰ ਕੈਟਾਗਰੀ ਹੈ ਜੀ।
ਹਾਂਜੀ।
ਹੋਮ ਡਿਲੀਵਰੀ ਹੈ?
ਹੋਮ ਡਿਲੀਵਰੀ ਵੀ ਹੈ।
ਹੋਮ ਡਿਲੀਵਰੀ ਹੈ।
ਹਾਂਜੀ।
ਜੀ ਜੀ।
ਹੋਮ ਅਪਲਾਈਂਸ, ਕਿਚਨ, ਕਰੋਕਰੀ, ਸਭ ਕੁਝ ਹੈ ਜੀ।
ਜੋ ਵੀ ਕਿਚਨ ਦਾ ਸਮਾਨ ਹੈ, ਇਲੈਕਟ੍ਰੋਨਿਕਸ ਸਾਰਾ ਹੈ ਆਪਣੇ ਕੋਲੇ।
ਇਲੈਕਟ੍ਰੋਨਿਕ ਸਾਰੀ ਆਈਟਮ। ਹਾਂਜੀ, ਟੋਟਲੀ।
ਠੀਕ ਹੈ ਜੀ, ਆਓ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਸਭ ਤੋਂ ਕੋਈ ਖਾਸ ਆਈਟਮ ਜੀ।
ਇਹ ਪੋਚੇ ਆ ਗਏ ਜੀ, ਕੋਈ ਮਰਜ਼ੀ ਪੋਚਾ ਲੈ ਲਓ, 200 ਰੁਪਏ ਪੋਚਾ।
200 ਰੁਪਏ ਪੋਚਾ।
ਹਾਂਜੀ।
ਜੀ ਜੀ ਜੀ।
ਆ ਗਿਆ ਜੀ ਮਿਕਸੀ ਜੂਸਰ।
ਇਹ ਮਿਕਸੀ ਜੂਸਰ ਆ ਗਈ 3000 ਰੁਪਏ ਦਾ।
3000।
ਕ੍ਰੰਪਟਨ ਦਾ 6000 ਰੁਪਏ ਰੇਟ ਹੈ ਵੈਸੇ।
ਬੱਲੇ ਬੱਲੇ ਜੀ। ਲਓ ਜੀ, ਆ ਗਿਆ ਗੈਸ ਚੁੱਲ੍ਹਾ।
ਹਾਂਜੀ, ਇਹ ਆ ਗਈ ਟਰੇ, ਜਿਹੜੀ ਮਰਜ਼ੀ ਟਰੇ ਲੈ ਲਓ ਜੀ, 70 ਰੁਪਏ ਪਰ ਪੀਸ।
ਵਗੈਰਾ। 70 ਰੁਪਏ ਜੀ?
ਹਾਂ, ਪਰ ਪੀਸ।
ਲਓ ਜੀ, ਆ 70 ਰੁਪਏ ਪਰ ਪੀਸ ਹੈ, ਜੋ ਮਰਜ਼ੀ ਲੈ ਲਓ ਇੱਥੋਂ ਤੁਸੀਂ ਟਰੇ ਲੈ ਸਕਦੇ ਹੋ ਘਰ ਦੇ ਵਾਸਤੇ। ਹੋਰ ਵੀ ਆ ਸਮਾਨ ਪਿਆ ਜੀ, ਥੋੜਾ ਜਿਹਾ ਡਿਟੇਲ ਦਿੰਦੇ ਜਾਓ ਜੀ ਮਾੜੀ ਮਾੜੀ ਅੱਗੇ ਤੁਸੀਂ।
ਇਹ ਜਿਵੇਂ ਕੈਟਲ ਆ ਗਈ ਜੀ, 400 ਰੁਪਏ ਕੈਟਲ ਜੀ।
ਜੀ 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 ਜੀ
ਪੀਜਨ ਦੀ। ਆ ਏਅਰ ਫਰਾਇਰ ਆ ਗਿਆ ਜੀ, ਇਹ ਪਊਗਾ 7000 ਰੁਪਏ ਦਾ ਜੀ। ਵੈਸੇ ਤਾਂ 14,000 ਰੁਪਏ ਰੇਟ ਹੈ ਜੀ। ਏਅਰ ਟਾਈਟ ਬਾਕਸ ਆ ਗਏ, 50 ਰੁਪਏ ਬਾਕਸ।
ਅੱਗੇ ਆ ਡਿਨਰ ਸੈੱਟ ਆ ਗਿਆ ਜੀ।
ਇਹ ਡਿਨਰ ਸੈੱਟ ਆ ਗਈ ਜੀ, ਤੁਹਾਨੂੰ ਪਊਗਾ 1000 ਰੁਪਏ ਦਾ ਡਿਨਰ।
1000 ਰੁਪਏ ਦਾ ਡਿਨਰ ਸੈੱਟ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ ਡਿਨਰ ਸੈੱਟ ਦੀ ਵੀ।
ਆ ਏਅਰ ਟਾਈਟ ਬਾਕਸ ਆ ਗਏ, ਤੁਹਾਨੂੰ ਦੇ ਦਾਂਗੇ ਜੀ 230 ਰੁਪਏ ਪਰ ਪੀਸ।
230 ਰੁਪਏ ਪਰ ਪੀਸ।
ਹਾਂਜੀ।
Air tight box. ਲਓ ਜੀ।
2000 ਰੁਪਏ MRP ਇਹਦੀ ਨਾਲੇ।
2000 ਰੁਪਏ ਜੀ MRP।
ਹਾਂਜੀ।
ਜੀ। ਲਓ ਜੀ, ਆਜੋ, ਕੁਝ ਸਮਾਨ ਤੁਹਾਨੂੰ ਉਧਰ ਵੀ ਦਿਖਾਉਣੇ ਆ। 1000 ਰੁਪਏ ਦਾ ਜੀ?
ਹਾਂਜੀ।
ਲਓ ਜੀ, ਆਹ ਤੁਹਾਨੂੰ ਮਿਲੇਗਾ 6000 ਰੁਪਏ ਦਾ। MRP 9000 ਰੁਪਏ ਜੀ।
9000 online ਹੈ। 9000 ਆਨਲਾਈਨ ਹੈ, 6000 ਦਾ ਪਊਗਾ ਜੀ।
6000 ਦਾ ਪਊਗਾ ਜੀ ਇਹ।
ਇਹ ਲੋਕਰ ਆ ਗਈ, ਜਿਹੜਾ ਮਰਜ਼ੀ ਲੋਕਰ ਲੈ ਲਓ, 2500 ਰੁਪਏ ਪਰ ਪੀਸ।
ਲਓ ਜੀ, ਆਹ 2500 ਰੁਪਏ ਦਾ ਜੀ ਲੋਕਰ ਪਰ ਪੀਸ।
ਇਹ ਆ ਗਈ ਜੀ ਸਾਊਂਡ ਬਾਰ, 6500 ਰੁਪਏ ਆਨਲਾਈਨ ਹੈ, ਤੁਹਾਨੂੰ ਪਊਗੀ ਜੀ 3500 ਰੁਪਏ ਦੀ।
ਸਾਊਂਡ ਬਾਰ ਲਓ ਜੀ, ਆ 3500 ਦੀ ਹੈ, 6500 ਰੁਪਏ ਦਾ।
ਕੈਲਵੀਨੇਟਰ ਦਾ AC ਮਿਲ ਜਾਏਗਾ ਜੀ।
ਹਾਂਜੀ।
AC ਮਿਲ ਜਾਣਗੇ ਕੈਲਵੀਨੇਟਰ ਦਾ 26,500 ਰੁਪਏ ਦਾ ਜੀ।
ਲਓ ਜੀ, ਉਹ ਕੈਲਵੀਨੇਟਰ ਦੇ ਹੈਗੇ AC।
1.5 ton 3 star inverter.
1.5 ton ਹੈ ਜੀ?
1.5 ਟਨ ਦਾ।
ਜੀ, ਕੀ ਪ੍ਰਾਈਸ ਦੱਸਿਆ ਸੀ ਤੁਸੀਂ?
26,500 ਰੁਪਏ ਜੀ, 1.5 ਟਨ 3 ਸਟਾਰ ਇਨਵਰਟਰ।
26,500 ਰੁਪਏ ਦਾ ਉਹ ਮਿਲੇਗਾ ਜੀ।
ਕਨਵਰਟੇਬਲ ਮਾਡਲ ਆ ਗਿਆ।
ਜੀ। ਲਓ ਜੀ ਦੋਸਤੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਨ ਚਾਹੀਦਾ ਹੋਵੇ ਤਾਂ sitto road ਅਬੋਹਰ ਨੇੜੇ ਸਕੂਲ, ਕੀ ਨਾਂ ਸੀ?
ਸਿਮੀਗੋ ਸਕੂਲ।
ਸਿਮੀਗੋ ਸਕੂਲ ਹੈ ਜੀ, ਗੁਰੂ ਘਰ ਤੋਂ ਪਹਿਲਾਂ ਸੁੱਚਾ ਸਿੰਘ ਢਾਣੀ ਦੇ ਕੋਲੇ, ਜੋ ਕਿ ਵੈਕਸਿੰਗ ਪਲਾਂਟ ਸੀ ਪਹਿਲਾਂ, ਉਸ ਜਗ੍ਹਾ ਤੇ ਗੋਡਾਊਨ ਇਹਨਾਂ ਦਾ ਐਮਾਜ਼ੋਨ ਦਾ ਖੁੱਲ ਚੁੱਕਿਆ ਜੀ। ਜਿਸ ਮੇਰੇ ਵੀਰ ਨੇ ਸਮਾਨ ਲੈਣਾ ਹੋਵੇ, ਇੱਕ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ ਤੁਹਾਡਾ।
8837789377। ਇੱਕ ਨੰਬਰ ਹੋਰ ਹੈ ਜੀ, 9887390।
ਲਓ ਦੋਸਤੋ, ਜਿਹਨੂੰ ਵੀ ਸਮਾਨ ਚਾਹੀਦਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦਾ ਜੀ, ਹੋਮ ਡਿਲੀਵਰੀ ਹੈ। ਸੋ thank you, video ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ।